ਹਾਂਜੀ, ਚੰਦਨ ਕਲੈਕਸ਼ਨ ਵਾਲੇ ਜੀ ਬਟਾਲਾ ਤੋਂ। ਅੱਜ ਕੀ ਲੈ ਕੇ ਆਏ ਆ? ਅੱਜ ਲੈ ਕੇ ਆਏ ਆ ਸਾਡੀਆਂ ਆਪਣੀਆਂ ਭੈਣਾਂ ਵਾਸਤੇ ਸਭ ਤੋਂ ਮੇਨ ਚੀਜ਼ ਜਿਹੜੀ ਹੁੰਦੀ ਆ, ਜਿਹੜੀਆਂ ਸਾਰੀਆਂ ਸਾਡੀਆਂ ਭੈਣਾਂ ਆ ਕੇ ਮੰਗਦੀਆਂ, ਭਈਆ ਉਹ ਲਿਆਓ, ਆਹ ਲਿਆਓ। ਅੱਜ ਕੀ ਲਿਆਏ ਆ? ਕ੍ਰਿਸਟਲ ਏਡੀ ਏਅਰਿੰਗ। ਕੀ ਰੇਟ ਹੈ ਪਤਾ ਤੁਹਾਨੂੰ? ਕੀ ਰੇਟ ਹੈ? 20। ਦੇਖੋ ਡਿਜ਼ਾਈਨ, ਦੇਖੋ ਡਿਜ਼ਾਈਨ ਬਹੁਤ ਹੀ ਜ਼ਿਆਦਾ ਵਾ। ਇਹ ਜਿਹਦੇ ਕੋਲ ਮਾਲ ਆਇਆ, ਉਹ ਕਹਿ ਰਿਹਾ ਸੀਗਾ ਕਿ ਭਈਆ ਕਿੰਨੇ ਦਾ ਵੇਚੋਗੇ, 50 ਤੋਂ ਘੱਟ ਨਾ ਵੇਚਿਓ। ਅਸੀਂ ਕਿਹਾ ਨਹੀਂ, ਜਿਹੜਾ ਹੁਣ ਅਸੀਂ ਆਪਣੀਆਂ ਭੈਣਾਂ ਨਾਲ ਰੇਟ ਕੀਤਾ ਹੋਇਆ ਸੈੱਟ, ਉਹੀ ਰੇਟ ਦੇਣਾ ਵਾ। ਦੇਖੋ ਡਿਜ਼ਾਈਨ, ਤੁਹਾਨੂੰ ਕੀ ਰੇਟ ਪੈਣਾ ਹੈ? ਸਿਰਫ ਔਰ ਸਿਰਫ 20 ਰੁਪਏ। ਜਿਹੜਾ ਰੇਟ ਅਸੀਂ ਤੁਹਾਡੇ ਨਾਲ ਗੱਲ ਕੀਤੀ ਹੋਏ, ਭਾਵੇਂ ਬੱਚਾ ਆਏ ਲੈਣ, ਭਾਵੇਂ ਬੱਚੇ ਦੀ ਆਏ ਮੰਮੀ। ਰੇਟ ਕਿੰਨੇ ਰੁਪਏ ਮਿਲਣਾ ਹੈ? ਓਨਲੀ ਫੋਰ 20। ਭਾਵੇਂ ਐਪਲ ਵਾਲੇ ਲਓ, ਭਾਵੇਂ ਗੋਲਡਨ ਲਓ, ਕਿਤੇ ਰੇਟ ਨਹੀਂ ਮਿਲੇਗਾ। ਉਸ ਤੋਂ ਬਾਅਦ ਤੁਹਾਨੂੰ ਮਿਲਣਗੇ ਬ੍ਰੈਸਲੇਟ। ਮਾਰਕੀਟ ਕੀ ਰੇਟ ਹੈ? 50। ਤੁਹਾਨੂੰ ਕਿੰਨੇ ਦਾ? ਸਿਰਫ 20 ਦਾ। ਆਹ ਪਿੰਸ ਆਈਆਂ, ਮਾਰਕੀਟ ਕੀ ਰੇਟ ਵਿਕਦੀ ਪਈ ਹੈ? ਕੀ ਰੇਟ ਹੈ? 40, 40 ਰੁਪਏ ਜੋੜੀ, ਕਿਤੋਂ ਵੀ ਲੈ ਲਓ। 30 ਰੁਪਏ ਜੋੜੀ ਤੇ ਇਸ ਤੋਂ ਘੱਟ, 30 ਤੋਂ ਘੱਟ ਤਾਂ ਕੋਈ ਦੇਗਾ ਹੀ ਨਹੀਂ, ਗਾਹਕ ਮੋੜ ਦੇਗਾ। ਅਸੀਂ ਕਿੰਨਾ ਦੇਣਾ? ਉਹੀ ਆਪਣਾ ਪੁਰਾਣਾ 20 ਰੁਪਏ। ਜਿਹੜੀ ਏਅਰਿੰਗ ਹੈ ਨਾ, ਏਅਰਿੰਗ ਲੇਟੈਸਟ ਆਈਟਮ ਹੈ, ਲੇਟੈਸਟ। ਵੇਖੋ, ਸਿਰਫ 20 ਰੁਪਏ। ਸਤਿ ਸ੍ਰੀ ਅਕਾਲ।